ਲੈ ਬਈ ਆ ਇਹਨਾਂ ਦੀ ਕਰਤੂਤ ਦੇਖੋ, ਮਗਰੋਂ ਤੁਸੀਂ ਆਖੋਗੇ ਵੀ ਯਾਰ ਬੰਦਾ ਗਾਲਾਂ ਕਿਉਂ ਕੱਢਦਾ। ਬਈ ਯਾਰ ਗਾਲਾਂ ਨਾ ਕੱਢੀਏ ਤਾਂ ਕਰੀਏ ਕੀ? ਆਹ ਦੇਖੋ ਬਈ, ਆਹ ਇੱਕ ਔਰਤ ਹੈ, ਨਾਲ ਇਹਦੇ ਇੱਕ ਬੰਦਾ, ਉਹ ਬੰਦੇ ਦਾ ਮੂੰਹ ਬੰਨਿਆ ਹੋਇਆ। ਇਸ ਟਾਈਮ ਇਹ ਸਾਡੇ ਪਿੰਡ ਘੁੰਮਣ ਕਲਾਂ ਦੀ ਦਾਣਾ ਮੰਡੀ ਦੇ ਵਿੱਚ ਖੜੇ ਨੇ, ਪਰ ਹੈ ਇਹ ਬਾਹਰੋਂ। ਇਹ ਇਹ ਆਹ ਦੇਖੋ, ਉਹ ਉਹ ਮੋਟਰਸਾਈਕਲ ਤੇ ਬਹਿ ਗਈ, ਇਹ ਮੋਟਰਸਾਈਕਲ ਤੋਰ ਲਿਆ ਇਹਨਾਂ ਨੇ। ਮੈਂ ਇਹਨਾਂ ਨੂੰ ਤਿੰਨ ਚਾਰ ਵਾਰ ਦੇਖ ਲਿਆ। ਅੱਛਾ। ਹਾਂ, ਤਿੰਨ ਚਾਰ ਵਾਰ ਦੇਖ ਲਿਆ, ਹਰ ਪੰਦਰਾਂ ਵੀਹ ਦਿਨਾਂ ਬਾਅਦ ਮੈਂ ਇਹਨਾਂ ਨੂੰ ਵੇਖਿਆਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਵੀਡੀਓ ਬਣਾ ਕੇ ਨਾ ਇਹਨਾਂ ਨਾਲ ਕੁੱਤੇ ਖਾਣੀ ਕਰੂੰਗਾ ਪੂਰੀ। ਆਹ ਦੇਖੋ ਬਾਈ, ਸਾਡੇ ਪਿੰਡ ਦੀ ਦਾਣਾ ਮੰਡੀ ਹੈ, ਤੁਰ ਪਏ ਮੋਟਰਸਾਈਕਲ ਤੇ ਬਹਿ ਗਏ। ਇਹ ਜਾ ਰਹੇ ਨੇ ਖੜਕ ਸਿੰਘ ਵਾਲੇ ਪਾਸੇ, ਸਾਡੇ ਪਿੰਡ ਤੋਂ ਦਾਣਾ ਮੰਡੀ ਤੋਂ ਖੜਕ ਸਿੰਘ ਵਾਲੇ ਪਾਸੇ ਨੂੰ ਜਾ ਰਹੇ ਨੇ। ਤੇ ਆਹ ਦੇਖ, ਇਹ ਆ ਨਾਲ ਮੇਰੇ ਰਿੰਕੂ ਆ। ਰਿੰਕੂ ਦੇਖੀ, ਇੱਥੋਂ ਇਹ ਕਦੇ ਤਾਂ ਇੱਧਰਲੇ ਪਾਸੇ ਮੋੜ ਲੈਂਦੇ ਨੇ ਸੂਏ ਦੇ, ਕਦੇ ਇੱਧਰਲੇ ਪਾਸੇ, ਕਿਸੇ ਹੁਣ ਮੇਰੇ ਖਿਆਲ ਚ ਉਰਲੇ ਪਾਸੇ ਮੋੜਨਗੇ, ਉਰਲੇ ਪਾਸੇ। ਇਹ ਇਹ ਇੱਧਰ ਮੁੜ ਗਏ ਨਾ, ਇੱਧਰ ਮੁੜ ਗਏ, ਦੂਜੇ ਪਾਸੇ ਮੁੜ ਗਏ, ਦੂਜੇ ਪਾਸੇ ਮੁੜ ਗਏ। ਹੌਲੀ ਰੱਖੀ ਗੱਡੀ, ਪਤਾ ਨਾ ਲੱਗੇ ਇਹਨਾਂ ਨੂੰ, ਪਤਾ ਨਾ ਲੱਗੇ ਇਹਨਾਂ ਨੂੰ। ਅਹ ਦੇਖੋ, ਇਹ ਇਹ ਖੇਤਾਂ ਵਾਲੇ ਪਾਸੇ ਮੁੜ ਗਏ ਬਈ, ਸੂਏ ਦੀ ਪਰੜੀ ਪਰੜੀ ਖੇਤਾਂ ਵਾਲੇ ਪਾਸੇ ਨੂੰ ਮੁੜ ਗਏ। ਦਿਖਾਉਣੇ ਆ ਬਾਈ ਤੁਹਾਨੂੰ, ਹਰ ਪੰਦਰਾਂ ਵੀਹ ਦਿਨਾਂ ਬਾਅਦ ਮੈਂ ਇਹਨਾਂ ਨੂੰ ਦੋ ਤਿੰਨ ਵਾਰ ਵੇਖ ਚੁੱਕਿਆਗਾ। ਜੇ ਤੁਸੀਂ, ਅਸੀਂ ਗੱਡੀ ਨੇੜੇ ਵੀ ਕਰਾਂਗੇ ਤੇ ਜੇ ਤੁਸੀਂ ਪਛਾਣਦੇ ਹੋ, ਬੰਦੇ ਦਾ ਮੂੰਹ ਤਾਂ ਬੰਨਿਆ ਹੋਇਆਗਾ, ਪਰ ਜਿਹੜੀ ਔਰਤ ਹੈ ਉਹਦੇ ਮੂੰਹ ਤੇ ਕੁਝ ਨਹੀਂ ਬੰਨਿਆ ਹੋਇਆਗਾ। ਕੋਲੇ ਇਹਨਾਂ ਦੇ ਕੋਈ ਮੰਨ ਲਓ ਇੱਕ ਗੰਢੜੀ ਜੀ ਆ ਕੁਛ। ਤੇ ਆਹ ਦੇਖੋ, ਆਪਾਂ ਇਹਨਾਂ ਦੇ ਮੰਗ ਰੱਖਾਂਗੇ, ਹੌਲੀ ਰੱਖੀ ਗੱਡੀ, ਇਹਨਾਂ ਨੂੰ ਪਤਾ ਨਾ ਲੱਗੇ, ਬਸ ਗੱਲਾਂ ਪਤਾ ਨਾ ਲੱਗੇ, ਹੌਲੀ ਹੌਲੀ ਰੱਖ ਚਾਹੇ। ਅਹ ਜੇ ਪਿੱਛੇ ਝਾਕਣ ਲੱਗੇ ਮੈਂ ਫੋਨ ਤਾਂ ਥੱਲੇ ਨੂੰ ਕਰ ਲੂੰਗਾ, ਬਸ ਇਹਨਾਂ ਨੂੰ ਪਤਾ ਨਾ ਲੱਗੇ, ਬਸ ਸ਼ੱਕ ਨਾ ਹੋਵੇ। ਆਹ ਦੇਖੋ ਬਾਈ, ਇੰਨਾ ਕੁ ਨੇੜੇ ਲਾ ਸਕਦੇ ਹਾਂ ਆਪਾਂ। ਆਹ ਦੇਖੋ ਤੁਸੀਂ ਵੀ ਕੌਣ ਹੈ, ਸਾਡੇ ਪਿੰਡ ਦੇ ਹੈ ਨਹੀਂ, ਨਾ ਹੀ ਨੇੜੇ ਤੇੜੇ ਦੇ ਦੋ ਚਾਰ ਪਿੰਡਾਂ ਦੇ ਵਿੱਚੋਂ ਆ ਇਹ ਹੈ, ਉਦੋਂ ਬਾਹਰ ਦੇ। ਇੱਕ ਐਵੇਂ ਨਹੀਂ ਪਤਾ ਬਾਈ ਇਹਨਾਂ ਨਾਲ ਕੋਈ ਪੰਗਾ ਪੈ ਜੇ, ਅਸੀਂ ਡੈਂਟ ਕੇ ਨਾ ਇਸੇ ਕਰਕੇ ਦੋ ਧਰੀ ਫਿਰਦੇ ਆਂ ਗੱਡੀ 'ਚ। ਆਹ ਦੇ ਬਾਈ, ਤੁਸੀਂ ਵੇਖੀ ਜਾਇਓ ਬਸ। ਇਹ ਦੇਖੀ ਆ ਜਾਂਦੇ ਨੇ, ਇਹ ਇੱਥੋਂ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਮੁੜ ਜਾਂਦੇ ਨੇ। ਅੱਜ ਤੁਹਾਨੂੰ ਦਿਖਾਵਾਂਗੇ, ਬਸ ਇਹਨਾਂ ਨੂੰ ਪਤਾ ਨਾ ਲੱਗੇ। ਵਿੱਚ ਨਾ ਬਲਰ ਹੋ ਜਾਂਦਾ ਫੋਨ ਯਾਰ। ਹੌਲੀ ਹੋ ਗਈ, ਇਹ ਇਹ ਰੋਕ ਲਈ ਇੱਧਰ ਸਾਈਡ ਤੇ, ਪਤਾ ਨਾ ਲੱਗੇ। ਇਹ ਲੈ, ਹੋ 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 ਉਤਰਿਆ ਹੀ। ਇਹ ਆਹ ਦੇਖ, ਆਹ ਦੇਖੋ ਬਾਈ, ਇਹ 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 ਗਈ ਸੂਏ ਕਿ ਨਹੀਂ? ਇਹ ਇਹ ਆਹ ਦੇਖੋ, ਉਹ ਸੁੱਟਤਾ। ਇੱਕ ਮਿੰਟ ਉੱਤਰ ਲੈ, ਕਰੀਏ ਗੱਲ ਇਹਨਾਂ ਨਾਲ। ਇੱਕ ਮਿੰਟ।
ਕੋਈ ਦੇਖਿਆ ਨਹੀਂ ਕਿਸ ਨੇ?
ਉਹ ਬਾਈ ਕੀ ਕਰਦੇ ਹੋ? ਆ ਆ ਫੋਨ ਫੜੀ, ਫੋਨ ਫੜੀ।
ਮੈਨੂੰ ਕੀ ਪਤਾ ਕੌਣ ਹੈਗਾ।
ਉਹ ਬਾਈ ਕੀ ਕਰਦੇ ਹੋ?
ਕੁ- ਕੁਛ ਨਹੀਂ ਕਰਦੇ ਬਾਈ, ਅਸੀਂ ਤਾਂ ਮਾੜਾ ਜਿਹਾ ਛਾਵੇਂ ਖੜੇ ਸੀਗੇ ਇੱਥੇ।
ਕੁਛ ਕਿਉਂ ਨਹੀਂ ਕਰਦੇ ਬਾਈ ਯਾਰ? ਆ ਮੇਰੇ ਸਾਹਮਣੇ ਦਾ ਸੂਏ ਦੇ ਵਿੱਚ ਟੂਣਾ ਸਿੱਟਿਆ ਤੁਸੀਂ।
ਨਾ ਤੈਨੂੰ ਕੀ ਬਈ, ਅਸੀਂ ਕਿਹੜਾ ਤੁਹਾਡੇ ਬਾਹਰ ਅੱਗੇ ਕੀਤਾਗਾ, ਅਸੀਂ ਤਾਂ ਸੂਏ 'ਚ ਹੀ ਸਿੱਟਿਆਗਾ, ਅਸੀਂ ਤਾਂ ਆਪਦੇ ਗਰੋਹ ਟਾਲੇ ਆ ਨਾਲੇ।
ਓ ਤੁਸੀਂ ਤਾਂ ਆਪਦੇ ਗਰੋਹ ਟਾਲ ਤੇ ਆ ਸੌ ਕੋ ਲਿਆ ਕੇ ਤੁਸੀਂ ਇਹਦੇ ਚ ਛਿੜਤਾ ਸੂਏ ਦੇ ਵਿੱਚ। ਨਾ ਇਹ ਦੱਸੋ ਵੀ ਇਹ ਜਿਹੜਾ ਟੂਣੇ ਦੇ ਵਿੱਚ ਸਮਾਨ ਪਾਇਆ ਹੋਇਆ, ਇਹਦੇ ਚ ਕਿੰਨੇ ਕੈਮੀਕਲ ਹੋਣਗੇ ਤੇ ਲੋਕਾਂ ਨੇ ਪਾਣੀ ਪੀਣਾ ਹੁੰਦਾ, ਸੌ ਬਿਮਾਰੀ ਲਾਓਗੇ ਤੁਸੀਂ। ਉਹ ਆ ਆ ਮੂੰਹ ਤੋਂ ਲਾ ਯਾਰ ਕੱਪੜਾ ਇਹ ਤੇਰਾ।
ਉਹ ਬਾਈ ਅਸੀਂ ਤਾਂ ਜਾਣੇ ਆ ਯਾਰ ਕੋਈ ਬਾਈ ਇੱਧਰ।
ਉਹ ਜਾਣੇ ਕਿਧਰੋਂ, ਮੇਰੀ ਗੱਲ ਸੁਣ। ਉਹ ਯਾਰ ਦੁਨੀਆ ਸਾਰੀ ਪੜ੍ਹ ਲਿਖ ਗਈ ਤੇ ਤੂੰ ਯਾਰ ਟੂਣੇ ਟਾਮਣ ਕਰਦਾ ਫਿਰਦਾ ਇਹਦੇ ਮਗਰ ਲੱਗ ਕੇ, ਸਮਝਾ ਨਹੀਂ ਸਕਦਾ ਤੂੰ ਇਹਨੂੰ?
ਉਹ ਬਾਈ ਯਾਰ ਮੈਂ ਤਾਂ ਇਹਨੂੰ ਬਥੇਰਾ ਸਮਝਾਉਣਾ ਹੈਗਾ ਪਰ ਮੰਨਦੀ ਨਹੀਂ, ਜੇ ਮੈਂ ਰੋਕਦਾ ਤਾਂ ਕਲੇਸ਼ ਕਰਕੇ ਬੈਠ ਜਾਂਦੀ ਹੈਗੀ।
ਉਹ ਬਾਈ ਦੋ ਤਿੰਨ ਵਾਰੀ ਮੈਂ ਪਹਿਲਾਂ ਤੁਹਾਨੂੰ ਇੱਥੇ ਦੇਖ ਲਿਆ, ਅੱਜ ਸਪੈਸ਼ਲ ਤੁਹਾਡੇ ਮਗਰ ਮੈਂ ਗੱਡੀ ਲੈ ਕੇ ਆਇਆਗਾ ਵੀ ਇਹ ਤਾਂ ਕਰਦੇ ਕੀ ਫਿਰਦੇ ਨੇ, ਤੁਸੀਂ ਸਿੱਟ ਕੇ ਇੱਥੇ ਮੌਜ ਨਾਲ ਵਗ ਜਾਂਦੇ ਹੋ। ਪਹਿਲਾਂ ਤਾਂ ਐਂ ਦੱਸ, ਇਹ ਚੀਜ਼ ਤੇ ਨਾ ਤਾਂ ਤੁਸੀਂ ਪੈਸੇ ਲਾਏ ਹੋਣੇ, ਲਿਆ ਕੇ ਤੁਸੀਂ ਸੂਏ ਦੇ ਵਿੱਚ ਸਿੱਟਤਾ, ਇਹ ਕਿਤੇ ਜੱਗਾਂ ਜਾ ਕੇ ਨਾਰੀਅਲ ਮੋਘਿਆਂ 'ਚ ਲੱਗੀ ਜਾਣਗੇ, ਲੋਕਾਂ ਨੂੰ ਦਿੱਕਤ ਖੜੀ ਕਰੋਗੇ, ਨਾਲੇ ਪੈਸੇ ਆਪਦੇ ਖਰਾਬ ਕਰਦੇ ਹੋ, ਉਹੀ ਲਿਆ ਕੇ ਸੂਏ ਦਾ ਪਾਣੀ ਖਰਾਬ ਕਰਦੇ ਹੋ ਨਾਲੇ।
ਚੱਲ ਬਾਈ ਗਲਤੀ ਹੋ ਗਈ ਯਾਰ, ਇਦੋਂ ਬਾਅਦ ਨਹੀਂ ਕਰਦੇ ਇਹ ਜਿਹਾ ਕੁਝ।
ਗਲਤੀ ਹੋ ਗਈ ਉਹ ਪਤੰਦਰਾ, ਸਾਰੀ ਦੁਨੀਆ ਪੜ੍ਹ ਲਿਖ ਗਈ ਤੇ ਤੁਸੀਂ ਹਜੇ ਟੂਣੇ ਟਾਮਣਾ 'ਚ ਤੁਰੇ ਫਿਰਦੇ ਹੋ। ਗਲਤੀ ਹੋ ਗਈ, ਐਂ ਕਰ ਪਹਿਲਾਂ ਤਾਂ ਆ ਦੋਨੇ ਵਾਲੇ ਜਾਓ ਕਰਾਂ, ਉਹ ਪਹਿਲਾਂ ਟੂਣਾ ਟਾਮਣ ਕੱਢੋ ਪਹਿਲਾਂ ਜਿਹੜਾ ਸਿੱਟਿਆ, ਚਲੋ ਕਰਾਂ, ਮੈਂ ਨਹੀਂ ਵੀਡੀਓ ਬਣਾ ਕੇ ਨੈਟ ਤੇ ਪਾ ਦੂੰਗਾ, ਚੱਲ ਉਧਰ ਕੱਢੋ ਕਰਾਂ। ਸੋ ਦੋਸਤੋ ਗੱਲ ਇਹ ਆ ਕਿ ਵੀਡੀਓ ਤੁਹਾਨੂੰ ਇੱਕ ਮੈਸੇਜ ਦੇਣ ਦੇ ਵਾਸਤੇ ਬਣਾਈ ਹੈ। ਇਹ ਜਿਹੜੇ ਆਰਟਿਸਟ ਸੀ ਸਾਰੇ ਸਾਡੇ ਆਪ ਦੇ ਸੀਗੇ, ਬਾਕੀ ਤੁਸੀਂ ਵੀਡੀਓ ਵੇਖ ਹੀ ਲਈ।
ਹਾਂ, ਸੋ ਦੋਸਤੋ ਆਪਾਂ ਅਕਸਰ ਦੇਖਦੇ ਹਾਂ ਕਿ ਅਕਸਰ ਨਹਿਰਾਂ ਜਾਂ ਸੂਇਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਟੂਣੇ ਟਾਮਣ ਵਾਲੀਆਂ ਚੀਜ਼ਾਂ ਸਿੱਟੀਆਂ ਜਾਂਦੀਆਂ ਨੇ, ਜਿਹਦੇ ਨਾਲ ਆਪਾਂ ਨੂੰ ਪਤਾ ਹੈਗਾ ਵੀ ਫਾਇਦਾ ਤਾਂ ਕਿਸੇ ਦਾ ਨਹੀਂ ਹੁੰਦਾ ਪਰ ਨੁਕਸਾਨ ਬਹੁਤ ਲੋਕਾਂ ਦਾ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੇ ਵਿੱਚ ਪਤਾ ਹੀ ਨਹੀਂ ਕੀ ਕੁਝ ਮਿਲਿਆ ਹੁੰਦਾ ਹੈ। ਜਦੋਂ ਇਹ ਮਿਲਾਵਟ ਵਾਲੀਆਂ ਚੀਜ਼ਾਂ ਪਾਣੀ ਦੇ ਵਿੱਚ ਮਿਲਦੀਆਂ, ਸਾਫ਼ ਪਾਣੀ ਵੀ ਗੰਧਲਾ ਹੋ ਜਾਂਦਾ ਹੈਗਾ ਤੇ ਹੋਰ ਕਿੰਨੇ ਲੋਕਾਂ ਦਾ ਨੁਕਸਾਨ ਹੁੰਦਾ ਹੈ।
ਬਿਮਾਰੀਆਂ ਵੀ ਲੱਗ ਜਾਂਦੀਆਂ ਨੇ।
ਹਾਂ, ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਬਚਿਆ ਕਰੋ।
ਹਾਂਜੀ ਦੋਸਤੋ, ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਧੰਨਵਾਦ।
ਧੰਨਵਾਦ।